ਦੋਸਤੋ, ਜੋ ਸੱਪ ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ, ਇਹ ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ ਦੇ ਵਿੱਚ ਪਿੰਡ ਪਾਇਆ ਜਾਂਦਾ ਗਾ। ਦੋਸਤੋ, ਇਹ ਬਹੁਤ ਸਾਲ ਪੁਰਾਣਾ ਸੱਪ ਹੈ। ਜੋ ਵੀ ਆਦਮੀ ਇਸ ਸੱਪ ਨੂੰ ਦੇਖਦਾ ਸੀ, ਉਹ ਉਸ ਰਸਤੇ ਨਹੀਂ ਜਾਂਦਾ ਸੀ, ਕਿਉਂਕਿ ਦੋਸਤੋ, ਬਹੁਤ ਸਾਲ ਪੁਰਾਣਾ ਸੱਪ ਹੈ, ਬਹੁਤ ਹੀ ਵੱਡਾ ਸੱਪ ਹੈ, ਜਿਸ ਨੂੰ ਇਕੱਲਾ ਬੰਦਾ ਦੇਖ ਕੇ ਤਾਂ ਡਰ ਜਾਂਦਾ ਸੀ। ਇਸ ਦੀਆਂ ਪਿੰਡ ਵਿੱਚ ਗੱਲਾਂ ਸੁਣੀਆਂ ਜਾਂਦੀਆਂ ਸੀ। ਜਿਵੇਂ ਆਪਾਂ ਇੱਕ ਹੁਣ ਦੋਸਤੋ ਕਹਿ ਦਈਏ ਵੀ ਆਪਣੇ ਬਜ਼ੁਰਗ
ਮਨੀ ਵਾਲਾ।
ਤੁਸੀਂ ਐ ਮੰਨੋ, ਕਿਸਮਤ ਮੰਨੋ ਆਪਣੀ, ਆਪਾਂ ਨੂੰ ਪਾਪ ਹੋ ਜਾਂਦਾ ਕਿਤੇ ਵਿੱਚ ਆ ਜਾਂਦਾ।
ਹਾਂ, ਮਨੀ ਵਾਲਾ, ਮਨੀ ਵਾਲਾ। ਉਹ ਉੱਥੇ ਜਾਣਾ ਨੇ ਛੱਪੜੀ ਚ।
ਨਹੀਂ, ਨਹੀਂ, ਇਹਦੀ ਵੀਡੀਓ
ਉਹ ਬਣਦੀ ਆ, ਬਣਦੀ ਆ ਬਾਈ, ਇੱਥੇ ਰੱਖੀ। ਨਾ, ਨਾ, ਵੀਡੀਓ ਨਹੀਂ ਪਾਉ। ਬੰਟੀ, ਥੱਲੋਂ ਵੀ ਬਾਹਲਾ ਵੱਡਾ ਹੈ ਨਾ ਓਏ, ਬਾਹਲਾ ਵੱਡਾ ਭਾਈ, 20-30 ਫੁੱਟ ਹੋਣਾ।
ਉਹ ਮੈਨੂੰ ਤਾਂ ਹੋ ਗਿਆ, ਮੈਂ